ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਪੁਲਾਓ ਬਣਾ ਕੇ ਦਿਖਾਉਣੀ ਆ, ਇਹ ਕਿਸ ਤਰ੍ਹਾਂ ਬਣਦੀ ਹੈ। ਬਹੁਤ ਹੀ ਟੇਸਟੀ ਬਣਦੀ ਹੈ। ਜੇ ਤੁਸੀਂ ਮੇਰੇ ਤਰੀਕੇ ਨਾਲ ਪੁਲਾਓ ਬਣਾਓਗੇ ਤਾਂ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਬਣਦੀ ਆ। ਇਹ ਆਪਾਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਤੇ ਇੱਧਰ ਆਪਾਂ ਆਲੂ ਤੇ ਜਿਹੜੇ ਆਪਣੇ ਪਿਆਜ਼ ਆ ਉਹ ਕੱਟੇ ਹੋਏ ਆ, ਤੇ ਆਪਾਂ ਲੰਬੇ ਲੰਬੇ ਕੱਟੇ ਹੋਏ ਆ ਜਿਹੜੇ ਪਿਆਜ਼ ਆ। ਤੇ ਇਹ ਆਪਾਂ ਕੜਾਹੀ ਰੱਖ ਲਈ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਧੋਤੀ ਹੈ। ਜਿੰਨਾ ਚਿਰ ਇਹਦਾ ਪਾਣੀ ਨਹੀਂ ਸੁੱਕਦਾ, ਉਨਾ ਚਿਰ ਆਪਾਂ ਵਿੱਚ ਤੇਲ ਨਹੀਂ ਪਾਉਣਾ ਗਾ। ਜਦੋਂ ਇਹਦਾ ਪਾਣੀ ਸੁੱਕ ਜੂਗਾ ਫਿਰ ਤੇਲ ਪਾਵਾਂਗੇ। ਜੇ ਤੁਸੀਂ ਐਂ ਪਾਉਂਗੇ ਤਾਂ ਨੂੰ ਛਿੱਟੇ ਵੱਜਣ ਲੱਗ ਪੈਂਦੇ ਆ, ਕਿਉਂਕਿ ਇਹਦੇ ਵਿੱਚ ਤੁਸੀਂ ਸੁਕਾ ਕੇ ਹੀ ਆਪਾਂ ਤੇਲ ਸਰ੍ਹੋਂ ਦੇ ਤੇਲ ਦੇ ਵਿੱਚ ਅੱਜ ਆਪਾਂ ਬਣਾ ਰਹੇ ਹਾਂ, ਇਹ ਆਪਣਾ ਪੁਲਾਓ ਬਣਾ ਰਹੇ ਹਾਂ ਅਤੇ ਬਹੁਤ ਹੀ ਟੇਸਟੀ ਬਣਦੀ ਆ। ਸਰ੍ਹੋਂ ਦਾ ਤੇਲ ਬਹੁਤ ਹੀ ਟੇਸਟੀ ਬਣਾਉਂਦਾ ਅਤੇ ਆਮ ਤੌਰ ਕੇ ਵੀ ਤੁਸੀਂ ਘਿਓ ਜਾਂ ਰਿਫਾਇੰਡ ਦੇ ਵਿੱਚ ਬਣਾਉਣੇ ਆ, ਅਤੇ ਇਹ ਮੈਂ ਸਰ੍ਹੋਂ ਦੇ ਤੇਲ ਵਿੱਚ ਬਣਾ ਰਹੀ ਹਾਂ। ਇੱਧਰ ਆਪਾਂ ਕੜਾਹੀ ਚੜ੍ਹਾਤੀ ਅਤੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਤਾ। ਜਿੰਨਾ ਚਿਰ ਹੁਣ ਇਹਦਾ ਕੌੜਾ ਪਾਣੀ ਨਿਕਲ ਜਾਂਦਾ, ਉਨਾ ਚਿਰ ਤੁਸੀਂ ਵਿੱਚ ਪਿਆਜ਼ ਅਤੇ ਆਲੂ ਨਹੀਂ ਪਾਉਣੇ। ਜਦੋਂ ਇਹਦੇ ਵਿੱਚ ਕੌੜਾਪਣ ਹੁਣ ਨਿਕਲ ਗਿਆ ਅਤੇ ਹੁਣ ਇਹ ਪੂਰਾ ਕਲਕ ਗਿਆ ਸੀਗਾ, ਅਤੇ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਜੀਰਾ ਪਾਇਆ ਹੋਇਆ। ਇਹ ਪਹਿਲਾਂ ਤੁਸੀਂ ਜੀਰਾ ਪਾਉਣਾ ਅਤੇ ਜੀਰੇ ਨੂੰ ਥੋੜ੍ਹਾ ਜਿਹਾ ਭੁੰਨ ਲੈਣਾ ਅਤੇ ਬਾਅਦ ਵਿੱਚ ਤੁਸੀਂ ਆਲੂ ਅਤੇ ਪਿਆਜ਼ ਇਹਦੇ ਵਿੱਚ ਇਕੱਠੇ ਹੀ ਪਾ ਦੇਣੇ ਆ। ਇੱਧਰ ਦੇਖੋ ਜੀ, ਹੁਣ ਮੈਂ ਆਲੂ ਅਤੇ ਪਿਆਜ਼ ਪਾਉਣ ਲੱਗੀ ਵੀ ਆ। ਇਹ ਆਪਾਂ ਇਕੱਠੇ ਪਾ ਦੇਣੇ ਆ। ਇਸ ਤਰ੍ਹਾਂ ਤੁਸੀਂ ਆਲੂ ਪਿਆਜ਼ ਪਾ ਦੇਣੇ ਆ। ਅਤੇ ਆਪਾਂ 1 ਲੀਟਰ ਤੋਂ ਥੋੜ੍ਹੇ ਜਿਹੇ ਘੱਟ ਆਪਾਂ ਚਾਵਲ ਬਣਾਉਣ ਲੱਗੇ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿਆਂਗੇ। ਇਹ ਦੇਖੋ ਜੀ, ਚੰਗੀ ਤਰ੍ਹਾਂ ਇਹਨੂੰ ਤੇਲ ਪੂਰਾ ਚੰਗੀ ਤਰ੍ਹਾਂ ਲੱਗ ਗਿਆ। ਇਸ ਤਰ੍ਹਾਂ ਹੀ ਤੁਸੀਂ ਬਣਾਉਣਾ ਹੈ। ਅਤੇ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਚਿਰ ਆਪਾਂ ਢੱਕ ਕੇ ਪਕਾਵਾਂਗੇ। ਪਹਿਲਾਂ 2 ਕੁ ਮਿੰਟ ਇਸ ਤਰ੍ਹਾਂ ਆਪਾਂ ਪਕਾ ਲਾਂਗੇ ਅਤੇ ਫਿਰ ਉੱਪਰ ਢੱਕਣ ਲਾ ਕੇ ਥੋੜ੍ਹਾ ਜਿਹਾ ਇਹਨੂੰ ਆਪਾਂ ਭੁੰਨ ਲਵਾਂਗੇ। ਇਹ ਜ਼ਿਆਦਾ ਨਹੀਂ ਭੁੰਨਣੇ, ਇਹ ਥੋੜ੍ਹਾ ਜਿਹਾ ਚਿਰ ਹੀ ਭੁੰਨਣੇ ਆ। ਇਹ ਜ਼ਿਆਦਾ ਆਪਾਂ ਬਰਾਊਨ ਨਹੀਂ ਕਰਨੇਗੇ। ਅਤੇ ਮੈਂ ਉੱਪਰ ਢੱਕਣ ਲਾਤਾ ਸੀਗਾ। ਅਤੇ ਇਹ ਦੇਖੋ ਜੀ, ਇਸ ਤਰ੍ਹਾਂ ਆਪਣਾ ਤੁਹਾਨੂੰ ਦਿਸ ਰਿਹਾ ਹੋਊਗਾ ਵੀ ਆਪਣੇ ਜਿਹੜੇ ਆਲੂ ਪਿਆਜ਼ ਉਹ ਤੇਲ ਛੱਡ ਗਏ ਆ। ਅਤੇ ਹੁਣ ਤੁਸੀਂ ਇਹਦੇ ਵਿੱਚ ਅੱਗੇ ਮੈਂ ਤੁਹਾਨੂੰ ਦੱਸਦੀ ਵੀ ਕੀ ਕੁਛ ਇਹਦੇ ਵਿੱਚ ਤੁਸੀਂ ਪਾਉਣਾ ਹੈ। ਇਹ ਆਪਾਂ ਫਿਰ ਇਹਦੇ ਵਿੱਚ ਆਪਾਂ ਜਾਣੀ ਕਿ ਜਿਹੜਾ ਆਪਣਾ ਸੀਗਾ ਖੁਰਚਣਾ ਉਹ ਆਪਾਂ ਮਾਰਤਾ। ਆਪਣੇ ਕੋਲੇ ਲੱਕੜ ਦਾ ਖੁਰਚਣਾ ਲਿਆ ਵਿਆ ਆਪਾਂ, ਅਤੇ ਲੱਕੜ ਦਾ ਖੁਰਚਣਾ ਵੀ ਤੁਸੀਂ ਇਹ ਚੌਲਾਂ ਵਾਸਤੇ ਯੂਜ ਕਰ ਸਕਦੇ ਹੋ। ਇੱਧਰ ਥੋੜ੍ਹਾ ਜਿਹਾ ਚਿਰ ਇਹ ਰਿੱਝਣ 'ਤੇ ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦੇਣਾ। ਇਹ ਦੇਖੋ ਜੀ, ਮੈਂ ਕਾਲੀ ਮਿਰਚ ਪਾ ਰਹੀ ਹਾਂ। ਕਾਲੀ ਮਿਰਚ ਤੁਸੀਂ ਜ਼ਰੂਰ ਚਾਵਲਾਂ ਦੇ ਵਿੱਚ ਪਾਉਣੀ ਹੈ, ਕਿਉਂਕਿ ਵਾਈ ਬਾਦੀ ਆਪਣੀ ਚੱਕ ਦਿੰਦੀ ਹੈ।
ਇਹ ਆਪਾਂ ਕਾਲੀ ਮਿਰਚ ਪਾਤੀ ਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਨਮਕ ਤੁਸੀਂ ਪਾਉਣਾ, ਆਪਦੇ ਟੇਸਟ ਦੇ ਅਕੋਰਡਿੰਗ ਤੁਸੀਂ ਪਾਉਣਾ। ਜਿਹੜਾ ਨਮਕ ਪਾਉਣਾ ਉਹ ਤੁਸੀਂ ਕਈ ਵਾਰੀ ਕੋਈ ਜ਼ਿਆਦਾ ਖਾਂਦਾ, ਕੋਈ ਘੱਟ ਖਾਂਦਾ, ਤੁਸੀਂ ਓਨਾ ਹੀ ਪਾਉਣਾ। ਤੇ ਇੱਧਰ ਮੈਂ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾਇਆ, ਥੋੜ੍ਹਾ ਜਿਹਾ ਹੀ ਪਾਇਆ। ਇਹ ਮੈਂ ਹੁਣ ਨਮਕ ਪਾਉਣ ਲੱਗੀ ਹਾਂ। ਇਹ ਜਿਹੜਾ ਤੁਸੀਂ ਨਮਕ ਪਾਉਣਾ, ਆਪਦੇ ਟੇਸਟ ਦੇ ਅਕੋਰਡਿੰਗ ਪਾਉਣਾ, ਕਿੰਨਾ ਤੁਸੀਂ ਨਮਕ ਖਾਂਦੇ, ਜ਼ਿਆਦਾ ਖਾਂਦੇ। ਇੱਧਰ ਹੁਣ ਇੱਕ ਚਮਚਾ ਮੈਂ ਹਲਦੀ ਪਾ ਰਹੀ ਹਾਂ, ਕਿਉਂਕਿ ਆਪਾਂ ਪੀਲੇ ਰੰਗ ਦੇ ਚਾਵਲ ਬਣਾਉਣੇ ਆ। ਇਹਨੂੰ ਆਪਾਂ ਕਰ ਲਵਾਂਗੇ ਹੁਣ ਮਿਕਸ। ਇਹ ਆਪਾਂ ਸਾਰੇ ਮਸਾਲੇ ਨੂੰ ਆਪਾਂ ਮਿਕਸ ਕਰ ਲਿਆ ਹੁਣ। ਤੇ ਇਹ ਆਪਾਂ ਹਲਦੀ ਤਾਂ ਪਾਈਏ ਵੀ ਥੋੜ੍ਹਾ ਜਿਹਾ ਪੀਲਾ ਰੰਗ ਚੌਲ ਦਿਖਾਉਣਗੇ, ਉਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਆ। ਤੇ ਹਲਦੀ ਦਾ ਕਈ ਕਹਿੰਦੇ ਆ ਵੀ ਸਾਨੂੰ ਵੀ ਹਲਦੀ ਦੀ ਸਮੈਲ ਆਉਂਦੀ। ਜਦੋਂ ਤੁਸੀਂ ਇਸ ਤਰ੍ਹਾਂ ਤੜਕੇ ਦੇ ਵਿੱਚ ਭੁੰਨ ਲਓਗੇ ਤਾਂ ਜਿਹੜੀ ਸਮੈਲ ਆ ਉਹ ਕਦੇ ਵੀ ਨਹੀਂ ਆਊਗੀ। ਤੇ ਇਹ ਆਪਣਾ ਜਮਾਂ ਸਾਰਾ ਇਹ ਪੱਕ ਜੂਗਾ ਜਦੋਂ ਇਹ ਮਾੜਾ ਜਿਹਾ ਆਪਾਂ ਮਸਾਲਾ ਜਿਹੜਾ ਪਾਇਆ ਇਹ ਪਕਾ ਲਾਂਗੇ, ਕਿਉਂਕਿ ਹੁਣ ਆਪਾਂ ਇਹ ਬਾਲਟੀ ਵਿੱਚ ਚੌਲ ਧੋਤੇ ਹੋਏ ਆ। ਤੇ ਤੁਸੀਂ ਪਹਿਲਾਂ ਚੌਲ ਪਾਉਣੇ ਆ, ਕਿਉਂਕਿ ਸਾਰੇ ਚੌਲਾਂ ਨੂੰ ਜਿਹੜਾ ਆਪਣਾ ਤੇਲ ਆ ਉਹ ਕਵਰ ਕਰ ਲੂਗਾ ਜਦੋਂ ਆਪਾਂ ਹਿਲਾਵਾਂਗੇ। ਇਹਦੇ ਵਿੱਚ ਪਹਿਲਾਂ ਪਾਣੀ ਨਹੀਂ ਤੁਸੀਂ ਪਾਉਣਾ। ਇਹ ਮੇਰੀ ਟ੍ਰਿਕ ਆ, ਬਹੁਤ ਹੀ ਟੇਸਟੀ ਬਣਦੀ ਹੈ ਚੌਲ ਜਦੋਂ ਤੁਸੀਂ ਇਸ ਤਰ੍ਹਾਂ ਬਣਾਓਗੇ। ਪਹਿਲਾਂ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਆਪਾਂ ਇਸੇ ਤਰ੍ਹਾਂ ਹੀ ਪਹਿਲਾਂ ਚੌਲ ਪਾ ਲੈਣੇ ਆ। ਇਹਨੂੰ ਆਪਾਂ ਮਿਕਸ ਕਰ ਦੇਣੇ ਆ। ਇਹ ਦੇਖੋ ਜੀ, ਸਾਰੇ ਜਿਹੜੇ ਚੌਲਾਂ ਨੂੰ ਜਿਹੜਾ ਸਰ੍ਹੋਂ ਦਾ ਤੇਲ ਆ ਉਹ ਲੱਗ ਜੂਗਾ। ਇਹ ਦੇਖੋ ਜੀ, ਆਪਾਂ ਪੂਰਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਹੁਣ ਆਪਾਂ ਜਿਹੜਾ ਲੀਟਰ ਆ, ਲੀਟਰ ਤੋਂ ਥੋੜ੍ਹਾ ਜਿਹਾ ਘੱਟ ਜਿਹੜੇ ਚੌਲ ਆਪਾਂ ਲਏ ਹੋਏ ਆ, ਤੇ ਇਹਦੇ ਵਿੱਚ ਤੁਹਾਨੂੰ ਮੈਂ ਦੱਸਦੀ ਵੀ ਤੁਸੀਂ ਕਿੰਨਾ ਪਾਣੀ ਪਾਉਣਾ। ਇਹ ਪਾਣੀ ਵੀ ਤੁਸੀਂ ਮਿਣ ਕੇ ਪਾਉਣਾ, ਕਿਹੜੇ ਚੌਲ ਵੀ ਉਹ ਆਪਾਂ ਮਿਣ ਕੇ ਲੈਣੇ ਆ ਵੀ ਕਿੰਨੇ ਆਪਾਂ ਚੌਲ ਲਏ ਆ, ਕਿੰਨਾ ਆਪਾਂ ਪਾਣੀ ਪਾਉਣਾ, ਇਹਦਾ ਤੁਹਾਨੂੰ ਮੈਂ ਦੱਸੂੰਗੀ। ਇਹ ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਏ ਆ ਪੂਰੇ ਪੂਰੇ। ਤੁਹਾਨੂੰ ਦਿਸ ਰਿਹਾ ਹੋਊਗਾ ਵੀ ਚੰਗੀ ਤਰ੍ਹਾਂ ਜਿਹੜਾ ਆਪਣਾ ਸਰ੍ਹੋਂ ਦਾ ਤੇਲ ਆ ਉਹ ਪੂਰਾ ਚੰਗੀ ਤਰ੍ਹਾਂ ਲੱਗ ਗਿਆ। ਇਹ ਦੇਖੋ ਜੀ, ਆਪਾਂ ਇੰਨੇ ਚੌਲ ਲਏ ਹੋਏ ਆ ਇਸ ਤਰ੍ਹਾਂ ਇੰਨੇ, ਤੇ ਹੁਣ ਆਪਾਂ ਇੰਨਾ ਹੀ ਪਾਣੀ ਪਾਉਣਾ ਹੈ। ਇਸ ਹਿਸਾਬ ਨਾਲ ਆਪਾਂ ਲੀਟਰ ਦੇ ਇੱਥੇ ਤਾਈਂ ਚੌਲ ਲਏ ਸੀਗੇ ਤੇ ਹੁਣ ਪਾਣੀ ਆਪਾਂ ਮਿਣ ਕੇ ਇਹਦੇ ਵਿੱਚ ਪਾਵਾਂਗੇ ਵੀ ਕਿੰਨਾ ਪਾਣੀ ਪਾਉਣਾ।
ਇਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਕਿੰਨਾ ਪਾਣੀ ਪਾਉਣਾ ਹੈ ਤੇ ਕਿੰਨੇ ਤੁਹਾਡੇ ਪਰਫੈਕਟ ਵਧੀਆ ਚੌਲ ਬਣਨਗੇ। ਇਹ ਦੇਖੋ ਜੀ, ਮੈਂ ਇੰਨਾ ਪਾਣੀ ਲੈ ਲਿਆ, 1 ਲੀਟਰ ਹੁਣ ਪਾਣੀ ਲੈ ਲਿਆ। ਇਹਨੂੰ ਆਪਾਂ ਵਿੱਚ ਮਿਕਸ ਕਰ ਦਿਆਂਗੇ। ਇਹ ਆਪਾਂ ਹੁਣ ਮਿਕਸ ਕਰਤੇ ਆ, ਦੇਖ ਸਕਦੇ ਆ ਤੁਸੀਂ ਇਹਦੇ ਵਿੱਚ ਹਲਦੀ ਦਾ ਕਲਰ ਵੀ ਆਇਆ ਹੋਇਆ। ਇਹ ਫਿਰ ਆਪਾਂ ਦੂਸਰਾ ਹੁਣ ਲੈ ਲਿਆ। ਇਹ ਦੁੱਗਣਾ ਪਾਣੀ ਪੈਂਦਾ ਚੌਲਾਂ ਦੇ ਵਿੱਚ। ਤੁਸੀਂ ਇੰਨਾ ਪਾਣੀ ਪਾ ਕੇ ਬਸ ਇਹਨੂੰ ਮਾੜਾ ਜਿਹਾ ਹਿਲਾ ਕੇ ਤੇ ਤੁਸੀਂ ਇਹਨੂੰ ਬਾਅਦ ਵਿੱਚ ਤੁਸੀਂ ਇਹਦੇ ਵਿੱਚ ਕੋਈ ਵੀ ਖੁਰਚਣਾ ਜਾਂ ਕੜਛੀ ਨਹੀਂ ਮਾਰਨੀ। ਇਹਨੂੰ ਆਪਾਂ ਢੱਕ ਦਿਆਂਗੇ। ਹੁਣ ਇਹਨੂੰ ਢੱਕ ਕੇ ਆਪਾਂ ਪਕਾਵਾਂਗੇ। ਆਪਣੇ ਜਿਹੜੇ ਚੌਲਾਂ ਨੂੰ ਇਹ 20 ਮਿੰਟ ਦੇ ਵਿੱਚ ਪੱਕ ਕੇ ਆਪਣੇ ਚੌਲ ਤਿਆਰ ਹੋ ਗਏ ਆ। ਮੈਂ ਟਾਈਮ ਦੇਖਿਆ ਹੋਇਆ ਸੀ, ਇਹ 20 ਮਿੰਟਾਂ ਦੇ ਵਿੱਚ ਪੱਕ ਗਏ ਚੌਲ। ਤੁਸੀਂ ਦੇਖ ਸਕਦੇ ਹੋ ਵੀ ਇਹ ਲੰਬੇ ਲੰਬੇ ਚੌਲ ਬਣੇ। ਇਹ ਬਾਸਮਤੀ ਦੇ ਆਪਣੇ ਕੋਲੇ ਬਾਸਮਤੀ ਦੇ ਚੌਲ ਆ, ਇਹ ਆਪਾਂ ਆਪਣੇ ਘਰੇ ਕਢਾਏ ਹੋਏ ਆ ਚੌਲ। ਤੇ ਇਹ ਬਹੁਤ ਹੀ ਲੰਮੇ ਲੰਮੇ, ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਬਣਦੇ ਆ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਜੇ ਮੇਰੇ ਤੁਸੀਂ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਬੜੀ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਦੇਖੋ ਜੀ, ਤੁਸੀਂ ਦੇਖ ਸਕਦੇ ਆ। ਹੁਣ ਦੇਖੋ ਜੀ, ਚੌਲ ਆਪਣੇ ਬਣ ਕੇ ਤਿਆਰ ਹੋ ਗਏ ਆ। ਬਹੁਤ ਹੀ ਵਧੀਆ ਚੌਲ ਬਣੇ ਆ। ਤੁਸੀਂ ਇਸ ਤਰੀਕੇ ਨਾਲ ਬਣਾਓ। Thank you for watching.